ਦਲਜੀਤ ਸਿੰਘ, ਜਿੱਥੇ ਇੱਕ ਪਾਸੇ ਲਗਾਤਾਰ ਪੰਜਾਬੀ ਮੰਗ ਕਰ ਰਹੇ ਨੇ ਕਿ ਚੰਡੀਗੜ੍ਹ ਪੰਜਾਬ ਦਾ ਹਿੱਸਾ ਹੈ, ਪੰਜਾਬ ਦੇ ਪਿੰਡਾਂ ਨੂੰ ਕੱਟ ਕੇ ਬਣਾਇਆ ਗਿਆ, ਉਸ ਨੂੰ ਪੰਜਾਬ ਨੂੰ ਹੀ ਦਿੱਤਾ ਜਾਵੇ, ਪੰਜਾਬ ਦੇ ਹੀ ਹਿੱਸੇ ਵਿੱਚ ਆਵੇ। ਇਸ ਤੋਂ ਇਲਾਵਾ ਜਿਵੇਂ ਹੁਣ ਪਿਛਲੇ ਸਮੇਂ ਦੌਰਾਨ ਹੜ੍ਹ ਆਏ ਨੇ, ਉਸ ਨੂੰ ਲੈ ਕੇ ਵੀ ਪੰਜਾਬ ਵੱਲੋਂ ਲਗਾਤਾਰ ਮੰਗ ਕੀਤੀ ਜਾ ਰਹੀ ਨੇ ਕਿ ਜੋ ਬੀਬੀਐਮਬੀ ਆ ਉਸ ਵਿੱਚ ਪੂਰੇ ਅਧਿਕਾਰ ਪੰਜਾਬ ਦੇ ਹੋਣੇ ਚਾਹੀਦੇ ਨੇ, ਹਰਿਆਣਾ ਦੇ ਅਤੇ ਰਾਜਸਥਾਨ ਦੇ ਨਹੀਂ ਹੋਣੇ ਚਾਹੀਦੇ। ਪਰ ਜਿੱਦਾਂ ਕਿ ਪਹਿਲਾਂ ਹੁਣ ਬੀਬੀਐਮਬੀ ਦੇ ਵਿੱਚ ਹਰਿਆਣਾ ਤੇ ਰਾਜਸਥਾਨ ਨੂੰ ਹੱਕ ਮਿਲੇ, ਉਸ ਤਰੀਕੇ ਨਾਲ ਜਿਵੇਂ ਪੰਜਾਬ ਦੇ ਵਿੱਚ ਵੀ ਹੁਣ ਜੋ ਪੰਜਾਬ ਦੇ ਹੱਕ ਚੰਡੀਗੜ੍ਹ ਤੇ ਸੀਗਾ ਉਹ ਵੀ ਨਹੀਂ ਰਿਹਾ। ਹੁਣ ਖਬਰ ਆ ਰਹੀ ਹੈ ਕਿ ਪੰਜਾਬ ਯੂਨੀਵਰਸਿਟੀ ਦੇ ਵਿੱਚ ਵੀ ਜੋ ਹੱਕ ਸੀਗੇ ਉਹ ਸਾਰੇ ਸਿੱਧੇ ਤੌਰ ਤੇ ਸੈਂਟਰ ਕੋਲ ਚਲੇ ਗਏ ਨੇ। ਕਿਵੇਂ ਦੇਖਦੇ ਹੋ ਇਸ ਖਬਰ ਨੂੰ ਤੁਸੀਂ ਜੀ?
ਜੀ ਬਿਲਕੁਲ ਬਿਲਕੁਲ ਮਿਨਿਸਟਰੀ ਆਫ ਐਜੂਕੇਸ਼ਨ ਜਿਹੜਾ ਡਿਪਾਰਟਮੈਂਟ ਹੈਗਾ, ਉਹਨਾਂ ਵੱਲੋਂ ਨੋਟੀਫਿਕੇਸ਼ਨ ਜਾਰੀ ਕੀਤਾ ਜਾਂਦਾ ਹੈ ਅ, ਤਰੀਕ ਸਤਾਈ ਨੂੰ, ਸਤਾਈ ਤਰੀਕ ਨੂੰ ਜਿਹੜਾ ਹੈਗਾ ਇੱਕ ਨੋਟੀਫਿਕੇਸ਼ਨ ਆਉਂਦਾ ਹੈ ਕਿ ਹੁਣ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਜਿਹੜੀ ਸੈਨੇਟ ਹੈਗੀ ਹੈ ਉਹ ਭੰਗ ਕਰ ਦਿੱਤੀ ਗਈ ਹੈ, ਸਿੰਡੀਕੇਟ ਭੰਗ ਕਰ ਦਿੱਤੀ ਗਈ ਹੈ ਤੇ ਸੈਂਟਰ ਨੇ ਪੰਜਾਬ ਯੂਨੀਵਰਸਿਟੀ ਨੂੰ ਸਿੱਧਾ ਆਪਣੇ ਅੰਡਰ ਲੈ ਲਿਆ। ਹੁਣ ਪੰਜਾਬ ਯੂਨੀਵਰਸਿਟੀ ਦੇ ਇਤਿਹਾਸ ਦੀ ਗੱਲ ਕਰਨੀ ਹੋਵੇ ਨਾ, ਤੇ ਇਹ ਜਿਹੜੀ ਸੈਨੇਟ ਸੀਗੀ ਇਹ ਉਨਾਹਠ ਸਾਲ ਤੋਂ ਚੱਲਦੀ ਆ ਰਹੀ ਸੀ, ਹਨਾ। ਸੋ ਇੱਕ ਤਾਂ ਇਹ ਗੱਲ ਹੋ ਗਈ। ਦੂਸਰਾ, ਇਹ ਜਿਹੜੀ ਯੂਨੀਵਰਸਿਟੀ ਹੈ ਨਾ, ਇਹ ਲਾਹੌਰ ਤੋਂ ਸ਼ੁਰੂ ਹੁੰਦੀ ਹੈ। ਅਠਾਰਾਂ ਸੌ ਬਿਆਸੀ ਦੇ ਵਿੱਚ ਪੰਜਾਬ ਯੂਨੀਵਰਸਿਟੀ ਪਹਿਲਾਂ ਲਾਹੌਰ ਦੇ ਵਿੱਚ ਸ਼ੁਰੂ ਹੋਈ ਸੀ। ਉਸ ਤੋਂ ਬਾਅਦ ਇਹਨੂੰ ਮੂਵ ਕੀਤਾ ਗਿਆ, ਅ, ਵੰਡ ਤੋਂ ਬਾਅਦ ਹੁਸ਼ਿਆਰਪੁਰ ਲਿਆਂਦੀ ਗਈ, ਫਿਰ ਉਸ ਤੋਂ ਬਾਅਦ ਇਹਨੂੰ ਚੰਡੀਗੜ੍ਹ ਦੇ ਵਿੱਚ ਜਿਹੜਾ ਹੈਗਾ ਉਹ ਐਸਟੈਬਲਿਸ਼ ਕੀਤਾ ਗਿਆ। ਮਤਲਬ ਇੱਕ ਸੌ ਬਤਾਲੀ ਸਾਲ ਦੀ ਜਿਹੜੀ ਇਹਦੀ ਆਪਣਾ ਇਤਿਹਾਸ ਹੈਗਾ ਪੰਜਾਬ ਯੂਨੀਵਰਸਿਟੀ ਦਾ, ਤੇ ਜਿਹੜੀ ਪੰਜਾਬ ਨੂੰ ਰਿਪਰੈਜ਼ੈਂਟ ਕਰਦੀ ਹੈ। ਖਾਸ ਤੌਰ ਤੇ ਗੱਲ ਕਰਨ ਵਾਲੀ ਜਿਹੜੀ ਹੈਗੀ ਹੈ ਨਾ ਕਿ ਇਸ ਗੱਲ ਦਾ ਦੁੱਖ ਕਿਉਂ ਹੈ, ਇਹ ਪੰਜਾਬ ਦੇ ਹੈਰੀਟੇਜ ਨੂੰ, ਪੰਜਾਬ ਦੇ ਇਤਿਹਾਸ ਨੂੰ, ਕਿਉਂਕਿ ਬਹੁਤ ਕੁਝ ਸਾਂਭੀ ਬੈਠੀ ਹੈ ਜਿਹੜੀ ਪੰਜਾਬ ਯੂਨੀਵਰਸਿਟੀ ਹੈਗੀ ਉਹ ਆਪਣੇ ਆਪ ਦੇ ਵਿੱਚ। ਸੋ ਅੱਜ ਇਸ ਦੇ ਉੱਤੇ ਹੱਕ ਜਿਹੜਾ ਹੈਗਾ ਪੰਜਾਬ ਦਾ ਖਤਮ ਹੋ ਗਿਆ। ਪਿਛਲੇ ਸਮੇਂ ਦੇ ਵਿੱਚ ਬੀਬੀਐਮਬੀ ਜਿਹੜਾ ਇੱਕ ਪੰਜ- ਅ, ਭਾਖੜਾ ਡੈਮ ਦਾ ਬੋਰਡ ਹੈਗਾ, ਉਹਦੇ ਵਿੱਚੋਂ ਵੀ ਪੰਜਾਬ ਦਾ ਹੱਕ ਖਤਮ ਕਰ ਦਿੱਤਾ ਗਿਆ ਸੀ। ਇਹ ਕੋਈ ਨਵੀਂ ਗੱਲ ਨਹੀਂ ਹੈ। bjp ਜਦੋਂ ਤੋਂ ਹੋਂਦ ਦੇ ਵਿੱਚ ਆਈ ਹੈ, ਉਹਨਾਂ ਨੇ ਇਹ ਕਿਹਾ ਹੈ ਕਿ ਅਸੀਂ ਦੇਸ਼ ਭਰ ਦੇ ਵਿੱਚ ਵੱਡੇ ਚੇਂਜਸ ਜਿਹੜੇ ਨੇ ਉਹ ਕਰਾਂਗੇ, ਵੱਡੇ ਐਕਟਸ, ਧਾਰਾਵਾਂ ਤੋੜਾਂਗੇ, ਨਵੀਆਂ ਬਣਾਵਾਂਗੇ, ਜੋ ਕਿ ਉਹ ਕਰ ਵੀ ਰਹੇ ਨੇ। ਕਸ਼ਮੀਰ ਦਾ ਸਟੇਟਸ ਤਿੰਨ ਸੌ ਸੱਤਰ ਧਾਰਾ ਤੋੜ ਕੇ ਯੂਨੀਅਨ ਟੈਰੀਟਰੀ ਲੇਹ ਲਦਾਖ ਵਗੈਰਾ ਬਣਾ ਦੇਣਾ, ਉਹਨੂੰ ਸਟੇਟਾਂ ਦੇ ਵਿੱਚ ਤਬਦੀਲ ਕਰ ਦੇਣਾ। ਉਸ ਤੋਂ ਬਾਅਦ ਹੁਣ ਇਹ ਪੰਜਾਬ ਦੇ ਵਿੱਚ ਜੋ ਚੱਲ ਰਿਹਾ ਹੈ। ਸੋ ਮਤਲਬ ਇਹ ਕੋਈ ਨਵੀਂ ਗੱਲ ਨਹੀਂ ਹੈ, ਪਰ ਇਹ ਸਾਡੇ ਵਾਸਤੇ ਯਾਨੀ ਕਿ ਪੰਜਾਬ ਵਾਸਤੇ ਬਹੁਤ ਵੱਡੀ ਗੱਲ ਹੈ। ਇਹਦਾ ਵ- ਵੈਸੇ ਦੇਖਿਆ ਜਾਵੇ ਤਾਂ ਵਿਰੋਧ ਸਾਰੀਆਂ ਪਾਰਟੀਆਂ ਨੇ ਕੀਤਾ ਹੈ। ਜਿੱਥੇ ਆਪਾਂ ਗੱਲ ਕਰ ਸਕਦੇ ਹਾਂ ਕਿ ਸੁਖਬੀਰ ਬਾਦਲ ਹੋਰਾਂ ਦੀ ਜਿਹੜੀ ਪਾਰਟੀ akali ਦਲ, ਉਹਨਾਂ ਨੇ ਵੀ ਇਹਦਾ ਵਿਰੋਧ ਕੀਤਾ ਹੈ। ਮੌਜੂਦਾ ਸਰਕਾਰ ਦੇ ਵਿੱਚ ਆਮ ਆਦਮੀ ਪਾਰਟੀ bhagwant mann ਹੋਰਾਂ ਨੇ ਕਿਹਾ ਕਿ ਅਸੀਂ ਵੱਡੇ ਪੱਧਰ ਦੇ ਉੱਤੇ ਇਸ ਦਾ ਵਿਰੋਧ ਕਰਦੇ ਹਾਂ, ਸੈਂਟਰ ਜਿਹੜਾ ਉਹ ਪੰਜਾਬ ਦੇ ਖਿਲਾਫ ਹੈ, ਇਹ ਹਮੇਸ਼ਾ ਪੰਜਾਬ ਦੇ ਅ, ਖਿਲਾਫ ਭੁਗਤਦੇ ਆਏ ਨੇ, ਸੋ ਅਸੀਂ ਇਸ ਦਾ ਵਿਰੋਧ ਕਰਾਂਗੇ, ਅਸੀਂ ਹਾਈ ਕੋਰਟ ਜਾਵਾਂਗੇ, ਉਸ ਤੋਂ ਬਾਅਦ ਅਸੀਂ ਸੁਪਰੀਮ ਕੋਰਟ ਜਾਵਾਂਗੇ। bhagwant mann ਨੇ ਨਾਲ ਇਹ ਵੀ ਐਡ ਕੀਤਾ ਕਿ ਪਿਛਲੇ ਸਮੇਂ ਦੇ ਵਿੱਚ ਮੇਰੇ ਤੱਕ ਇਹ ਵੀ ਮੰਗ ਲਿਆਂਦੀ ਗਈ ਸੀ ਕਿ ਜਿਹੜੇ ਹਰਿਆਣੇ ਦੇ ਕਾਲਜਸ ਨੇ ਜਾਂ ਉੱਥੋਂ ਦੇ ਹੋਰ ਇੰਸਟੀਚਿਊਟ ਹੈਗੇ, ਐਜੂਕੇਸ਼ਨ ਇੰਸਟੀਚਿਊਟ, ਉਹਨਾਂ ਨੂੰ ਪੰਜਾਬ ਯੂਨੀਵਰਸਿਟੀ ਦੇ ਨਾਲ ਜਿਹੜਾ ਹੈਗਾ ਐਫੀਲੀਏਟਡ ਕੀਤਾ ਜਾਵੇ, ਜਿਸ ਨੂੰ ਕਿ ਕਹਿੰਦੇ ਮੈਂ ਨਾ ਕਰ ਦਿੱਤੀ ਕਿ ਇਸ ਤਰ੍ਹਾਂ ਨਹੀਂ ਹੋ ਸਕਦਾ। ਉਹਦੇ ਨਾਲ ਕੀ ਹੋਣਾ ਸੀ ਕਿ ਉਹਨਾਂ ਦੇ ਜਿਹੜੇ ਮੈਂਬਰਸ ਵੀ ਸੈਨੇਟ ਦੇ ਵਿੱਚ ਵਧਾਉਣੇ ਪੈਣੇ ਸੀਗੇ, ਇਸ ਕਰਕੇ ਕਹਿੰਦੇ ਆ ਮੈਂ ਨਾ ਕਰ ਦਿੱਤੀ ਹੈ ਤੇ ਹੁਣ ਇਹ ਮਸਲਾ ਅਸੀਂ ਸੁਪਰੀਮ ਕੋਰਟ ਦੇ ਵਿੱਚ ਲੈ ਕੇ ਜਾਵਾਂਗੇ। ਸੋ ਇੱਥੇ ਤਾਂ ਹੁਣ ਇਹ ਗੱਲ ਬਣ ਜਾਂਦੀ ਹੈ, ਬੇਸ਼ੱਕ ਤੁਸੀਂ ਮਸਲਾ ਇਹ ਸੁਪਰੀਮ ਕੋਰਟ ਲੈ ਜਾਓ ਜਾਂ ਹਾਈ ਕੋਰਟ ਲੈ ਜਾਓ, ਕਸ਼ਮੀਰ ਵਾਲਿਆਂ ਨੇ ਵੀ ਕੀਤਾ, ਉਹ ਵੀ ਤਿੰਨ ਸੌ ਸੱਤਰ ਦੇ ਵਿਰੁੱਧ ਇਹ ਜਿਹੜਾ ਲੈ ਕੇ ਗਏ ਨੇ ਤਿੰਨ ਆਪਣੇ ਸੁਪਰੀਮ ਕੋਰਟ ਦੇ ਵਿੱਚ, ਜਿੱਥੋਂ ਉਹਨਾਂ ਨੂੰ ਨਾ ਹੋ ਗਈ ਵੀ ਨਹੀਂ ਭਾਈ ਤੁਹਾਡੀ ਨਹੀਂ ਸੁਣੀ ਜਾਣੀ, ਤੁਸੀਂ ਚੱਲਦੇ ਬਣੋ। ਸੋ ਇਸੇ ਤਰੀਕੇ ਦੇ ਨਾਲ ਇੱਥੇ ਹੋਣਾ। ਸੋ ਜੋ ਜੋ ਵੀ ਸੈਂਟਰ ਗਵਰਨਮੈਂਟ ਕਰ ਰਹੀ ਹੈ, ਉਹ ਬੇਸ਼ੱਕ ਪੰਜਾਬ ਦੇ ਵਿੱਚ ਡੈਮੋਗ੍ਰਾਫਿਕਲੀ, ਜੀਓਗ੍ਰਾਫਿਕਲੀ ਚੇਂਜਸ ਜਿਹੜੀਆਂ ਆ ਰਹੀਆਂ ਨੇ, ਬਾਹਰੋਂ ਲਿਆ ਕੇ ਲੋਕ ਵਸਾਏ ਜਾ ਰਹੇ ਨੇ ਤੇ ਸਾਡੇ ਲੋਕ ਬਾਹਰਲੇ ਦੇਸ਼ਾਂ ਦੇ ਵਿੱਚ ਉਡਾਰੀਆਂ ਭਰ ਰਹੇ ਨੇ, ਇਹ ਸਾਰਾ ਕਿਤੇ ਨਾ ਕਿਤੇ ਸਿਸਟਮ ਦਾ ਹੀ ਕੀਤਾ ਕਰਾਇਆ। ਉਹਨਾਂ ਵੱਲੋਂ ਚੱਲ ਰਹੀਆਂ ਪਾਲਿਸੀਆਂ ਪੰਜਾਬ ਦੇ ਖਿਲਾਫ, ਕਿਵੇਂ ਇੰਸਟੀਟਿਊਸ਼ਨਸ ਦੇ ਉੱਪਰ ਕਬਜ਼ਾ ਕਰਨਾ, ਕਿਵੇਂ ਹੋਰ ਗੱਲਾਂ ਬਾਤਾਂ ਜਿਹੜੀਆਂ ਨੇ ਉਹ ਪੰਜਾਬ ਦੇ ਖਿਲਾਫ ਕਰਨੀਆਂ। ਹੁਣ ਤੁਸੀਂ ਇੱਕ ਗੱਲ ਹੋਰ ਵੀ ਨੋਟ ਕਰੋ ਨਾ ਕਿ ਪੰਜਾਬ ਦੀ ਜਿਹੜੀ ਅਫਸਰਸ਼ਾਹੀ ਹੈ, ਉਹਦੇ ਵਿੱਚ ਬਹੁਤੇ ਜਿਹੜੇ ਬਹੁਤਾਤ ਵੱਡੇ ਅਹੁਦਿਆਂ ਦੇ ਉੱਤੇ ਗੈਰ ਪੰਜਾਬੀ ਮੌਜੂਦ ਨੇ। ਇੱਥੋਂ ਤੱਕ ਕਿ ਤੁਸੀਂ ਬੈਂਕਾਂ ਦੇ ਵਿੱਚ ਚਲੇ ਜਾਓ ਤਾਂ ਤੁਹਾਨੂੰ ਉੱਥੇ ਬਾਹਰਲੀਆਂ ਸਟੇਟਾਂ ਦੇ ਜਿਹੜੇ ਲੋਕ ਨੇ ਉਹ ਮੈਨੇਜਰ ਜਾਂ ਹੈੱਡ ਆਫ ਬੈਂਕ ਜਿਹੜੇ ਉਹ ਬਣੇ ਹੋਏ ਨਜ਼ਰ ਆਉਣਗੇ। ਇਹ ਜੇ ਪੁਲਿਸ ਦੀ ਗੱਲ ਕਰ ਲਈਏ, ਪੁਲਿਸ ਦੇ ਵਿੱਚ ਵੱਡੇ ਅਫਸਰ ਜਿਹੜੇ ਨੇ ਉਹ ਬਾਹਰੋਂ ਆਏ ਹੋਏ ਨੇ। ਡੀਸੀਆਂ ਦੀ ਗੱਲ ਕਰ ਲਈਏ, ਆਈਏਐਸ ਅਫਸਰਾਂ ਦੀ ਗੱਲ ਕਰ ਲਈਏ, ਉਹ ਸਾਰੇ ਹੀ ਲਗਭਗ ਜਿਹੜੇ ਨੇ ਪੰਜਾਬ ਦੇ ਨਹੀਂ ਹੈਗੇ, ਬਾਹਰੋਂ ਲਿਆਂਦੇ ਗਏ ਨੇ। ਸੋ ਉਸ ਤੋਂ ਬਾਅਦ ਜੇ ਹੁਣ ਆਪਾਂ ਗੱਲ ਕਰੀਏ, ਹਾਂ, ਪੰਜਾਬ ਪੁਲਿਸ ਦੇ ਵਿੱਚ ਵੱਡੇ ਅਫਸਰ ਬਾਹਰੋਂ ਲਿਆਂਦੇ ਜਾਂਦੇ ਆ ਤੇ ਛੋਟੇ ਅਫਸਰ ਆਈ ਇਹ ਜਿਹੜੇ ਏਐਸਆਈ ਹੁੰਦੇ ਨੇ ਜਾਂ ਛੋਟੇ ਲੈਵਲ ਦੇ ਥਾਣੇਦਾਰ ਹੋ ਗਏ, ਉਹ ਉਹਨਾਂ ਤੇ ਉਹਨਾਂ ਤੱਕ ਸੀਮਿਤ ਜਿਹੜਾ ਪੰਜਾਬੀਆਂ ਨੂੰ ਰੱਖਿਆ ਜਾਂਦਾ ਹੈ ਨਾ। ਹੁਣ ਉਸ ਤੋਂ ਬਾਅਦ ਜਦੋਂ ਆਪਾਂ ਐਜੂਕੇਸ਼ਨ ਦੀ ਗੱਲ ਕਰਦੇ ਹਾਂ, ਜਿਹੜੇ ਆਪਣੇ ਪੰਜਾਬ ਦੇ ਵਿੱਚ ਐਜੂਕੇਸ਼ਨ ਇੰਸਟੀਚਿਊਟ ਹੈਗੇ ਨੇ, ਸਕੂਲ ਹੈਗੇ ਨੇ, ਉਹਦੇ ਵਿੱਚ ਵੀ ਗੈਰ ਪੰਜਾਬੀ ਨੇ। ਜੇ ਤੁਸੀਂ ਤੁਹਾਨੂੰ ਯਾਦ ਹੋਣਾ ਕਿ ਲੱਖਾ ਸਿਧਾਣਾ ਨੇ ਇੱਕ ਸਕੂਲ ਦੇ ਵਿੱਚ ਜਾ ਕੇ ਇਹ ਜਦੋਂ ਉੱਥੇ ਮਸਲਾ ਚੁੱਕਿਆ ਕਿ ਤੁਸੀਂ ਪ੍ਰਿੰਸੀਪਲ ਹੋ, ਤੁਸੀਂ ਤਾਂ ਹਿਮਾਚਲ ਤੋਂ ਆਏ ਹੋਏ ਹੋ ਤੇ ਇੱਥੇ ਤਾਂ ਤੁਸੀਂ ਕਹਿੰਦੇ ਹੋ ਪੰਜਾਬੀ ਪੜ੍ਹਾਉਣੀ ਨਹੀਂ। ਇਹ ਮਸਲਾ ਵੀ ਲਗਾਤਾਰ ਜਿਹੜਾ ਹੈਗਾ ਚੱਲਦਾ ਆ ਰਿਹਾ, ਜਿੱਥੇ ਪੰਜਾਬ ਦੇ ਵਿੱਚ ਹੀ ਪੰਜਾਬੀ ਬੋਲੀ ਨੂੰ ਖਤਰਾ। ਸੋ ਇਹ ਇਹ ਇੱਕ ਮਸਲਾ ਨਹੀਂ ਹੈ, ਇਹਦੇ ਇਹਦੇ ਲਈ ਸਟੈਂਡ ਜਿਹੜਾ ਹੈਗਾ ਨਾ, ਕਿਸੇ ਸਮੇਂ ਪੰਜਾਬ ਦੇ ਵਾਹਦ ਲੀਡਰ ਕਹਾਉਣ ਵਾਲੇ ਜਾਂ ਆਪਾਂ ਕਹੀਏ ਪੰਥ ਦੇ ਸਰਮੌਰ ਆਗੂ ਜਿਹੜੇ ਸੀਗੇ, ਉਹਨਾਂ ਨੇ ਲਿਆ, ਕਿਤੇ ਨਾ ਕਿਤੇ ਫੈਸਲਾ ਉਹਨਾਂ ਨੇ ਲਿਆ, ਉਦੋਂ ਡਟੇ ਨੇ, ਮੋਰਚੇ ਲੱਗੇ ਨੇ। ਧਰਮ ਯੁੱਧ ਮੋਰਚਾ ਵੀ ਇਸੇ ਕਰਕੇ ਲੱਗਾ ਸੀਗੇ। ਉਹਨਾਂ ਨੇ ਅਨੰਦਪੁਰ ਸਾਹਿਬ ਦਾ ਮਤਾ ਲਿਆਂਦਾ, ਜਿਹਦੇ ਵਿੱਚ ਜਿਹੜੇ ਰਾਜਾਂ ਦੇ ਵੱਧ ਅਧਿਕਾਰਾਂ ਦੀ ਮੰਗ ਸੀ, ਉਹ ਇਹੀ ਸਭ ਕੁਝ ਸੀਗਾ। ਸੋ ਉਹ ਮੰਗਾਂ ਮੰਨਣ ਦੀ ਬਜਾਏ ਉਸ ਵੇਲੇ ਦਰਬਾਰ ਸਾਹਿਬ ਦੇ ਉੱਤੇ ਅਟੈਕ ਕੀਤਾ ਗਿਆ, ਸਿੰਘ ਸਿੱਖਾਂ ਨੂੰ ਜਿਹੜਾ ਹੈਗਾ, ਜਿਹੜੇ ਅੰਦਰ ਸਿੰਘ ਸੀਗੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ, ਸੰਗਤ ਨੂੰ ਸ਼ਹੀਦ ਕੀਤਾ ਗਿਆ। ਫਿਰ ਜਿਹੜਾ ਪੰਜਾਬ ਬਣਦਾ ਉਹਦੇ ਵਿੱਚ ਬਹੁਤ ਸਾਰੇ ਜਿਹੜੇ ਹਿੱਸੇ ਨੇ ਪੰਜਾਬ ਦੇ ਉਹ ਵੱਢ ਕੱਟ ਕੇ ਦੂਸਰੀਆਂ ਸਟੇਟਾਂ ਨੂੰ ਦੇ ਦਿੱਤੇ ਗਏ।
ਚੰਡੀਗੜ੍ਹ ਜਿਹੜਾ ਹੈਗਾ ਉਹ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਬਣਾਇਆ ਗਿਆ ਇੱਕ ਸ਼ਹਿਰ ਹੈ, ਜਿਹਨੂੰ ਜਿਹਦੇ ਉੱਤੇ ਪੰਜਾਬ ਦਾ ਹੱਕ ਹੀ ਨਹੀਂ, ਯੂਨੀਅਨ ਟੈਰੀਟਰੀ ਹੈ, ਤੇ ਦੋ ਸਟੇਟਾਂ ਦੀ ਉਹਨੂੰ ਰਾਜਧਾਨੀ ਬਣਾ ਦਿੱਤਾ ਗਿਆ। ਸੋ ਮਤਲਬ ਕਹਿਣ ਦਾ ਵੀ ਇਹ ਤਾਂ ਸਮੇਂ-ਸਮੇਂ ਦੇ ਉੱਤੇ ਕਰਦੇ ਆ ਰਹੇ ਨੇ। ਇਹ ਇਹ ਬਹੁਤ ਸਾਰੇ ਜਿਹੜੀਆਂ ਚੇਂਜਸ ਜਿਹੜੀਆਂ ਨੇ ਉਹ ਕੀਤੀਆਂ ਗਈਆਂ ਤੇ ਅੱਗੋਂ ਵੀ ਕੀਤੀਆਂ ਜਾਣਗੀਆਂ। ਇਹ ਮਸਲਾ ਤਾਂ ਬਣਦਾ ਪੰਜਾਬ ਸਰਕਾਰ ਦਾ। ਪੰਜਾਬ ਸਰਕਾਰ ਬੇਸ਼ੱਕ ਆਪਾਂ ਅੱਜ ਆਮ ਆਦਮੀ ਪਾਰਟੀ ਨੂੰ ਕਹਿ ਦਿੰਦੇ ਹਾਂ, ਪਰ ਬਾਦਲਾਂ ਨੇ ਕੀ ਕੀਤਾ, congress ਨੇ ਕੀ ਕੀਤਾ, ਇਹ ਸਾਰੇ ਹੀ ਬਰਾਬਰ ਦੇ ਜ਼ਿੰਮੇਵਾਰ ਨੇ। ਇਹਨਾਂ ਨੇ ਕਦੇ ਵੀ ਪੰਜਾਬ ਦੇ ਹੱਕ ਦੇ ਵਿੱਚ ਹਾਂ ਦਾ ਨਾਰਾ ਨਹੀਂ ਮਾਰਿਆ, ਕਦੀ ਵੀ ਨਹੀਂ ਡਟੇ। ਜੇਕਰ ਪੰਜਾਬ ਦੇ ਮੁੱਖ ਮੰਤਰੀ, ਸੱਤਾਧਾਰੀ ਜਿਹੜੀਆਂ ਸਰਕਾਰਾਂ ਹੁੰਦੀਆਂ ਨੇ ਮਿਨਿਸਟਰੀ ਲੈਵਲ, ਜੇ ਉਹ ਅੱਜ ਤੱਕ ਅੜੇ ਹੁੰਦੇ ਤਾਂ ਪੰਜਾਬ ਦੇ ਹੱਕਾਂ ਦੇ ਉੱਤੇ ਡਾਕੇ ਨਾ ਪੈਂਦੇ। ਸੋ ਇਸ ਕਰਕੇ ਇਹ ਸਾਰਾ ਮਤਲਬ ਕਸੂਰ ਆਪਾਂ ਜਿਹੜੀਆਂ ਪੰਜਾਬ ਦੀਆਂ ਸਰਕਾਰਾਂ ਨੇ ਉਹਨਾਂ ਦਾ ਹੀ ਕੱਢਾਂਗੇ, ਜਿਹੜੀਆਂ ਜਿਹੜੇ ਵੀ ਰਹੀਆਂ, ਜਿਨ੍ਹਾਂ ਜਿਨ੍ਹਾਂ ਦੇ ਵੀ ਸਮੇਂ ਦੇ ਵਿੱਚ ਚੇਂਜਸ ਆਈਆਂ। ਹੁਣ ਹੜ੍ਹਾਂ ਦੀ ਜਦੋਂ ਗੱਲ ਕਰਦੇ ਹਾਂ ਤਾਂ ਤੁਸੀਂ ਦੇਖੋ ਵੀ ਸਾਰਾ ਜਿਹੜਾ ਪੰਜਾਬ ਦਾ ਪਾਣੀ ਹੈ ਉਹ ਦਿੱਤਾ ਜਾ ਰਿਹਾ ਦੂਜਿਆਂ ਸੂਬਿਆਂ ਨੂੰ, ਤੇ ਜਦੋਂ ਹੜ੍ਹ ਆਉਂਦੇ ਨੇ ਉਹ ਪੰਜਾਬ ਤੇ ਮਾਰ ਕਰਦੇ ਆ। ਸੋ ਉੱਥੇ ਵੀ ਕੋਈ ਸੁਣਵਾਈ ਨਹੀਂ, ਉੱਥੇ ਵੀ bhagwant mann ਹੋਰਾਂ ਦੀ ਕੋਈ ਗੱਲਬਾਤ ਨਹੀਂ ਸੁਣੀ ਜਾਂਦੀ, ਜਾਂ ਇਹ ਇਹ ਬੋਲਦੇ ਹੀ ਨਹੀਂ ਹੈਗੇ ਵੀ ਚਲੋ ਜੋ ਚੱਲਦਾ ਚੱਲਣ ਦਿਓ। ਸੋ ਇਹ ਬਹੁਤ ਵੱਡੀਆਂ ਗੱਲਾਂ ਨੇ, ਬੜੇ ਵੱਡੇ ਚੇਂਜਸ ਹੈਗੇ ਆ। ਸੋ ਪੰਜਾਬ ਨੂੰ ਇੱਕ ਵਾਰ ਸੋਚਣ ਦੀ ਲੋੜ ਹੈ ਕਿ ਆਖਰ ਸਾਡੇ ਨਾਲ ਬਣ ਕੀ ਰਿਹਾ ਜੀ।
ਹਾਂਜੀ ਸਤੀਸ਼ ਸਿੰਘ ਜੀ, ਕਾਫੀ ਵੱਡਾ ਅਦਾਰਾ ਹੁੰਦਾ ਐਜੂਕੇਸ਼ਨ ਤੇ ਬਹੁਤ ਕੁਝ ਡਿਪੈਂਡ ਕਰਦਾ ਹੁੰਦਾ ਉਸ ਸਟੇਟ ਦਾ ਐਜੂਕੇਸ਼ਨ ਦੇ ਬੇਸ ਉੱਤੇ, ਤੇ ਕਹਿ ਲਓ ਕਿ ਫਿਊਚਰ ਵੀ ਐਜੂਕੇਸ਼ਨ ਦੇ ਬੇਸ ਦੇ ਉੱਤੇ ਹੁੰਦਾ ਕਿਸੇ ਵੀ ਕਹਿ ਲਓ ਕਿ ਜਨਰੇਸ਼ਨ ਦਾ। ਥੋੜ੍ਹਾ ਤੁਹਾਨੂੰ ਜੁੜਨ ਦੇ ਲਈ, ਆਪਣੇ ਵਿਚਾਰ ਦਰਸ਼ਕਾਂ ਦੇ ਸਿਖਾਉਣ ਦੇ ਲਈ ਜੀ।
ਧੰਨਵਾਦ ਤੁਹਾਡਾ ਵੀ, ਤੁਹਾਡੇ ਸਾਰੇ ਦਰਸ਼ਕਾਂ ਦਾ, ਸਭ ਦਾ ਦਿਲੋਂ ਧੰਨਵਾਦ ਜੀ।